ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦੇ 7 ਵੱਜ ਚੁੱਕੇ ਨੇ, 5-4 ਮਿੰਟ ਉੱਤੇ ਹੋ ਗਏ ਤੇ ਆਪਾਂ ਮਾਰਨਿੰਗ ਦੇ ਟਾਈਮ ਵਲੌਗ ਸ਼ੁਰੂ ਕਰ ਲਿਆ। ਤੇ ਅੱਜ 25 ਅਕਤੂਬਰ ਹੈ ਤੇ ਸ਼ਾਇਦ 9 ਕੱਤਾ ਅੱਜ।
8 ਮੇਰੇ ਖਿਆਲ ਚ।
ਹੈ?
8 ਕਿ 9?
8 ਆ ਕਿ 9 ਹੈ ਜੀ, ਪਤਾ ਨਹੀਂ, 8 ਪਤਾ ਨਹੀਂ 9, 25 ਅਕਤੂਬਰ ਅੱਜ। ਤੇ ਭੈਣਾਂ ਕਹਿੰਦੇ ਹੁੰਦੇ ਨੇ ਸਾਨੂੰ ਤਰੀਕ ਨਹੀਂ ਤੁਸੀਂ ਦੱਸਦੇ, ਕੋਈ ਭੁੱਲ ਜਾਣੇ ਆ ਹਨਾ ਤਰੀਕ। ਤੇ ਆਪਣੀ ਮੱਝ ਸੂ ਪਈ ਤੀ 23 ਤਰੀਕ ਨੂੰ ਤੇ ਕੱਟਾ ਦਿੱਤਾ ਤੇ ਨੀਲੀ ਰਾਵੀ ਦਾ ਬਹੁਤ ਹੀ ਸੋਹਣਾ ਪਿਆਰਾ ਜਿਹਾ ਕੱਟਾ ਹੈਗਾ, ਪਰ ਚੁੰਗਦਾ ਨਹੀਂ ਹੈਗਾ, ਉਹਨੂੰ ਸੀਸੀ ਨਾਲ ਦੁੱਧ ਪਿਲਾਉਣੇ ਆਂਗੇ, ਨਾ ਤਾਂ ਚੁੰਗਣੀ ਚੁੰਗਦਾ, ਚੁੰਗਣੀ ਵੀ ਲਿਆਂਦੀ ਸੀਗੀ ਤੇ ਨਾ ਮਾਂ ਦਾ ਦੁੱਧ ਚੁੰਗਦਾ ਹੈਗਾ। ਤੇ ਮੱਝ ਆਪਣੀ ਭਲੂਣ ਝੋਟੀ ਸੂਈ ਤੀ, ਵਧੀਆ ਠੀਕ ਠਾਕ ਹੈਗੀ ਹਨਾ। ਤੇ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਸੀ ਤੁਸੀਂ ਦਿਨ ਭੁੱਲ ਗਏ, ਦਿਨ ਨਹੀਂ ਭੁੱਲੇ, 17 ਦਿਨ ਵੱਧ ਲੈ ਗਈ। ਪਹਿਲਾਂ ਇਹਦੀ ਭੈਣ ਵੀ 17-18 ਦਿਨ ਵੱਧ ਲੈ ਕੇ ਗਈ ਸੀਗੀ ਹਨਾ। ਕੋਈ ਪਸ਼ੂ ਲੈਂਦਾ ਵੱਧ ਦਿਨ, ਚਲੋ ਵਧੀਆ ਹੋ ਗਿਆ ਹਨਾ। ਸੂ ਪਈ, ਦਿਨੇ ਦਿਨੇ ਸੂ ਪਈ ਸੀ 23 ਤਰੀਕ ਨੂੰ ਤੇ 24 ਨੂੰ ਕੋਈ ਵਲੌਗ ਨਹੀਂ ਬਣਿਆ, ਪਿਆ ਸੀਗਾ, ਮੈਂ ਕਿਹਾ ਚਲੋ ਪਵਾ ਲਾਂਗੇ ਹਨਾ। ਤੇ ਅੱਜ ਆਪਾਂ ਵਲੌਗ ਸ਼ੁਰੂ ਕਰ ਲਿਆ। ਵਾਹਿਗੁਰੂ, ਆਪਣੀ ਜੀਰੀ ਵੀ ਅੱਧੀ ਰਹਿ ਗਈ ਵੱਢਣ ਵਾਲੀ। ਰਾਤ ਕਪੈਣ ਆਈ ਸੀ 4 ਵਜੇ ਤੇ ਉਦੋਂ ਬਾਅਦ ਦੇ ਵਿੱਚ ਹਨਾ 6 ਵਜੇ ਤੱਕ ਵੱਢੀ ਹੈਗੀ। ਉਦੋਂ ਬਾਅਦ ਤਰੇਲ ਪੈਣ ਲੱਗ ਜਾਂਦੀ ਹੈ, ਇਸ ਕਰਕੇ ਕੰਮ ਬੰਦ ਹੋ ਗਿਆ ਸੀਗਾ। ਅੱਜ 10 ਵਜੇ ਤੋਂ ਬਾਅਦ ਕਪੈਣ ਚੱਲੂਗੀ ਕਿਉਂਕਿ ਤਰੇਲ ਸੁੱਕ ਜੂਗੀ ਉਦੋਂ ਨੂੰ। ਤੇ ਸਰਦਾਰ ਜੀ ਗਏ ਨੇ ਜੀ ਦੁੱਧ ਪਾਉਣ, ਤੇ ਦੁੱਧ ਪਾਉਣ ਨੂੰ ਲੇਟ ਹੀ ਹੋ ਜਾਣਾ ਕਿਉਂਕਿ ਗੁਰਦੁਆਰੋਂ ਆ ਕੇ ਪਾ ਕੇ ਆਉਂਦੇ ਨੇ ਦੁੱਧ ਉਹ। ਤੇ ਬਸ ਆਪਾਂ ਲਾਉਣੇ ਹੁਣ ਝਾੜੂ। ਤੇ ਹਜੇ ਸੁਖਮਨ ਹੋਣਾਂ ਸਿਰ ਵਾਹੁਣਾ, ਮੈਂ ਕਿਹਾ ਮੈਂ ਆਹ ਵਿਹੜਾ ਸੰਭਰ ਕੇ ਵਾਹੂੰ। ਸਕੂਲ ਦੇ ਟਾਈਮ ਬਦਲ ਗਏ, ਸਕੂਲਾਂ ਦੇ ਟਾਈਮ ਬਦਲ ਗਏ। ਕੂੜਾ ਤਾਂ ਹੁੰਦਾ ਨਹੀਂ, ਬਸ ਐਂ ਹੋ ਜਾਂਦਾ ਫਿਰ। ਲੋ ਜੀ, ਟਾਈਮ ਹੈ 8:15 ਹੋ ਗਏ ਨੇਗੇ ਤੇ 8:15 ਦਾ ਟਾਈਮ ਹੈਗਾ। ਸਰਦਾਰ ਜੀ ਨਮਾ ਰਹੇ ਨੇ ਮੱਝਾਂ। ਮੱਝਾਂ ਆਪਾਂ ਹਰ ਰੋਜ਼ ਨਹੀਂ ਨਮਾਉਂਦੇ। ਤੇ ਯਾਰ ਇਹ ਨਾ
ਰੋਜ਼ ਹੀ ਕਹਿੰਦੇ ਆ, ਉਹ ਤਾਂ ਮੈਂ ਨਹੀਂ ਨਮਾਉਂਦਾ। ਮੈਂ ਤਾਂ ਰੋਜ਼ ਹੀ ਤਿਆਰ ਹੁੰਨੀ ਆ ਵੀ ਨਵਾ ਦੇ।
ਸੁਣ ਲਈ ਸਰਦਾਰ ਜੀ ਦੀ ਗੱਲ। ਆ ਨਾ ਉਹ ਪੱਟਦੀ ਹੈਗੀ ਜੜਾਂ ਦਰਖਤਾਂ ਦੀਆਂ, ਇਹ ਪਤਾ ਨਹੀਂ ਕੀ ਹੈਗਾ। ਆ ਕੇ ਨਾ ਮੇਥੀ ਮੇਥੇ ਪੱਟਣ ਲੱਗ ਜਾਂਦੀ ਉਹ ਤਿੱਖੀ ਜਿਹੀ ਚੁੰਝ ਵਾਲੀ, ਕੀ ਆ ਉਹ?
ਪਤਾ ਹੋ ਮੈਨੂੰ
ਕੀ ਨਾਮ ਉਹਦਾ, ਮੈਂ ਹੁਣ ਭੁੱਲ ਗਈ, ਚੇਤੇ ਤੇ ਨਹੀਂ ਆਉਂਦਾ ਨਾਮ। ਲੋ ਜੀ, ਇਹ ਨਮਾਉਂਦੇ ਨੇ ਮੱਝਾਂ। ਅੱਜ ਰਾਤ ਹਨੇਰਾ ਹੋ ਗਿਆ ਕਪੈਨ ਨੂੰ, ਥੋੜਾ ਜਿਹਾ ਬਾਹਰ ਰਹਿ ਗਿਆ 4 ਕੁ ਕਿੱਲੇ, ਉਹ ਵੱਢਣ ਜਾਣਗੇ ਫਿਰ। ਬਾਕੀ ਕੰਮ ਮੇਰਾ ਰਹਿ ਜਾਊਗਾ, ਕੱਖ ਪਾ ਜਾਣਗੇ, ਮੱਝਾਂ ਨਮਾ ਜਾਣਗੇ। ਮੈਂ ਧਾਰਾਂ ਕੱਢ ਲਿਆ ਤੇ ਮਾਸੀ ਆਪਦਾ ਕੰਮ ਕਰੀ ਜਾਂਦੀ ਹੈ। ਧਾਰਾਂ ਮੈਂ ਕੱਢ ਲਈਆਂ ਨੇ, ਤੀ ਸੀਗੀਆਂ ਹਨੇਰੇ ਤੇ ਦਾਣਾ ਪਾਣੀ ਇਹਨਾਂ ਨੂੰ ਚਾਰਤਾ। ਦੇਖ, ਮੱਝ ਨਮਾਈ ਨਹੀਂ ਤੇ ਲਿਬੜੀ ਨਹੀਂ ਆ, ਨਾ ਨਮਾਇਆ ਨਹੀਂ ਹੈਗਾ। ਇਹ ਤਾਂ ਵਿਚਾਰਾ ਨਾ ਤਾਂ ਦੁੱਧ ਪੀਂਦਾ ਨਾ ਚੌੜ ਕਰਦਾ, ਹੀ ਬੈਠਾ ਰਹਿੰਦਾ। ਇਹਨੂੰ ਬੋਤਲ ਨਾਲ ਦੁੱਧ ਪਿਆਇਆ ਜਾਂਦਾ। ਪਤਾ ਨਹੀਂ ਕੀ ਚੱਕਰ ਪੈ ਰਿਹਾ। ਕਿੰਨਾ ਸੋਹਣਾ ਦੇਖੋ, ਕਿੰਨਾ ਸੋਹਣਾ ਹੈਗਾ ਕੱਟਾ। ਦੇਖੋ, ਮੇਰੇ ਕੋਲ ਕੀ ਹੈ? ਇਹਨੂੰ ਆਇਆ ਵੀ ਮੈਨੂੰ ਰੋਟੀ ਰੂਟੀ ਲਿਆਈ ਹੋਊਗੀ। ਜਿਹੜੀਆਂ ਪੁੱਠੀਆਂ ਰੋਟੀਆਂ ਤੇ ਗਿੱਝੀਆਂ ਹੋਈਆਂ ਨੇਗੀਆਂ। ਤੇ ਦੋ ਮੱਝਾਂ ਰਹਿ ਗਈਆਂ ਨਮਾਉਣ ਵਾਲੀਆਂ ਤੇ ਮਾਸੀ ਦਾ ਮੋਟਾ ਮੋਟਾ ਰਹਿ ਗਿਆ, ਮਾਸੀ ਦਾ ਵੀ ਮਾਂਜਾ ਮਾਰਨ ਵਾਲਾ ਰਹਿ ਗਿਆ। ਬਸ ਅੰਦਰ ਨਮਾਈਆਂ ਗਈਆਂ ਮੱਝਾਂ, ਦੋ ਰਹਿ ਜਾਣਗੀਆਂ, ਮਾਸੀ ਮਾਂਜਾ ਮਾਰ ਦੂਗੀ। ਮੇਰੇ ਉਧਰੋਂ ਕੱਪੜੇ ਪਾਏ ਪਏ ਨੇ ਮਸ਼ੀਨ ਦੇ ਵਿੱਚ। ਝਾੜੂ ਲਾਇਆ ਸੀ, ਖੌਰੂ ਪੱਟਦਾ ਨਹੀਂ ਮੱਝਾਂ ਉਦੋਂ। ਕੱਪੜਿਆਂ ਨੂੰ ਗੇੜਾ ਪੂਰਾ ਕਰ ਜਾਣੀ ਬਸ, ਜਦੋਂ ਗੇੜਾ ਆ ਗਿਆ। ਹੋਰ ਪਾਣੀ ਕੱਢ ਕੇ ਬਾਹਰੋਂ ਸਰਦਾਰ ਜੀਆਂ ਦੇ ਬਾਹਲੇ ਮੈਲੇ ਹੁੰਦੇ ਨੇ, ਉਹ ਹੱਥੀਂ ਧੋਣੇ ਪੈਂਦੇ ਨੇ ਉਹਨਾਂ ਦੇ, ਹੱਥੀਂ ਧੋ ਕੇ ਸਿੱਟੇ ਨੇ ਮਸ਼ੀਨ ਦੇ ਵਿੱਚ ਤੇ ਕਿਉਂਕਿ ਫਿਰ ਸਰਫ 'ਚ ਗੇੜਾ ਆ ਗਿਆ। ਭਰੀ ਪਈ ਆ ਮਸ਼ੀਨ ਤਾਂ ਉਹਨਾਂ ਦੀ। ਟਰਾਲੀ ਪਾਈ ਖੜੀ ਆ। ਔਰ ਇੱਕ ਮੈਨੂੰ ਤਾਂ ਐ ਤੀ ਮਹਾ ਉਹ ਡਿੱਕਾ ਲੱਗੂਗਾ ਰੂਟਾਵੀਟਰ ਕੱਢ ਕੇ ਉਹ।
ਕੌਣ ਕੱਢ ਕੇ ਗਿਆ ਉਹ?
ਉਹ ਬਾਬਲੀ ਕਿਹਦੇ ਨਾਲ ਆਗਾ ਸੀਰੀ? ਉਹ ਲੈ ਕੇ ਗਏ ਨੇ ਮਸ਼ੀਨ ਕਣਕ ਬੀਜਣ ਵਾਲੀ ਪਾ ਕੀ ਆ ਉਹ ਸੁਪਰ ਸੀਡਰ, ਪਤਾ ਨਹੀਂ ਕੀ, ਉਹ ਲੈ ਕੇ ਗਏ ਨੇ। ਉਹ ਕੱਢ ਕੇ ਰੂਟਾਵੀਟਰ ਪਰਾਂ ਕੱਢਤਾ, ਮੂਹਰੇ ਖੜਾ ਸੀ, ਉਹ ਪਾ ਕੇ ਲੈ ਗਏ।
ਆਹੋ, ਸਮਰਾਉਂਦੇ ਹੋਣੇ।
ਸਮਰਾਉਂਦੇ ਹੋਣਗੇ, ਸਰਵਿਸ ਕਰਾਉਂਦੇ ਹੋਣਗੇ ਉਹਦੀ। ਬੀਜਣੀ ਹੋ ਉਹਨਾਂ ਨੇ ਵੀ ਕਣਕ, ਆਪਾਂ ਨੇ ਵੀ ਬੀਜਣੀ ਆ, ਬਸ ਇੱਕ ਦੋ ਦਿਨਾਂ ਨੂੰ ਕਣਕ ਦੀ ਵੀ ਤਿਆਰੀ ਆ। ਸਾਰੇ ਦੇ ਸਾਰੇ ਭੱਜੇ ਫਿਰਦੇ ਨੇ ਆਪੋ ਆਪਦਾ ਕੰਮ ਕਰਦੇ। ਮੈਂ ਲਾਉਣੀ ਆ ਪੋਚੇ, ਬਾਲਟੀ ਲਿਆਉਣੀ ਆਂਗੀ। ਆਪਣੀ ਸਾਰੀ ਬਾੜੀ ਹਰੀ ਹੋ ਗਈ, ਧਨੀਆ ਵੀ ਬਹੁਤ ਸੋਹਣਾ ਉੱਗਿਆ ਆ ਤੇ ਕੱਲੀ ਮੇਥੀ ਰਹਿ ਗਈ, ਤਾਂ ਦੁਬਾਰਾ ਲਾਉਣੀ ਪਊ ਬੀ ਲਿਆ ਕੇ। ਮੇਥੀ ਨਾ ਦੁਬਾਰਾ ਬੀ ਲਿਆ ਕੇ ਲਾਉਣੀ ਪਊ। ਮੇਥੇ ਮੈਂ ਉਹ ਹਾਲੋਂ ਹਾਲੋਂ ਕਹਿੰਦੀ ਤੀ। ਹੁਣ ਜੋ ਧਨੀਆ ਨਿਕਲਿਆ, ਉਹ ਨਹੀਂ ਹੁਣ ਨਿਕਲਦੀ।
ਦੇਖ ਲਓ। ਲੋ ਜੀ, ਜਿਹੜਾ ਟਾਈਮ ਹੈ, ਹੈਂ? ਜਿਹੜਾ ਟਾਈਮ ਹੈ ਜੀ, ਹੁਣ 1 ਵੱਜ ਗਿਆ ਗਾ। ਆਪਣੇ ਜੀਰੀ ਵੱਢ ਕੇ ਆ ਗਏ ਨੇ। ਇੱਕ ਬੀ ਸਾਂਭਿਆ ਗਾ ਡਾ ਕੇ, ਇੱਕ ਹੋਰ ਆ ਗਿਆ। ਮੈਂ ਤਾਂ ਬੀ ਸਾਂਭਦੀ ਵਧੀਆ ਹਨਾ, ਤੇ ਦੋ ਦਿਨਾਂ ਦਾ ਧੁੱਪ ਲਵਾ ਕੇ ਇਹਨੂੰ ਝਾਰ ਦੂੰਗੀ ਤੇ ਉਹ ਢੋਲ ਚ ਪਾਈ ਹੈਗੀ। ਜੀਰੀ ਦੇ ਢੋਲ, ਬੀ ਵਾਲੇ ਢੋਲ ਅੱਡ ਨੇ, ਜਿਹੜੇ ਆਪਣੇ ਤੇਲ ਵਾਲੇ ਢੋਲ ਹੁੰਦੇ ਨੇ ਹਨਾ, ਉਹਨਾਂ ਦੇ ਢੱਕਣ ਲਵਾਏ ਹੋਏ ਨੇਗੇ, ਉਹ ਚ ਜੀਰੀ ਸਾਂਭੀ ਜਾਂਦੀ ਹੈਗੀ। ਤੇ ਇੱਕ ਬੀ ਰਹਿ ਗਿਆ, ਦੋ ਸਾਂਭ ਤੇ, ਇੱਕ ਤਾਂ ਸਾਂਭਤਾ ਸੱਬੀ, ਇੱਕ ਪੰਜਾਬ ਨੰਬਰ 1 ਤੇ ਇਹ ਹੈਗੀ ਜੀ ਪੀਲੀ ਊਸ਼ਾ। ਦੇਖੋ ਕਿਹੜੀ ਲੱਗੂ, ਬੀ ਸਾਰੀ ਸਾਂਭ ਲਏ, ਜਿਹੜੀ ਸਰਕਾਰ ਨੇ ਹੁਕਮ ਕਰਤਾ ਹਨਾ, ਬੀ ਤਾਂ ਲੱਗੂਗਾ ਉਹੀ। ਤੇ ਬਾਕੀ ਕਿਸਾਨ ਦੀ ਨਹੀਂ ਚੱਲਦੀ ਹੈਗੀ ਫਸਲ ਬੀਜਣ ਤੇ ਨਾ ਵੇਚਣ ਤੇ, ਉਹ ਸਰਕਾਰ ਦੀ ਚੱਲਦੀ ਹੈ। ਕਿਵੇਂ ਹੁਣ ਖਰੀਦੂ ਜੀਰੀ ਜਾਂ ਕਿਵੇਂ ਗਾਹਾਂ ਨੂੰ ਲਾਉਣ ਦੇਊ, ਕਿਹੜਾ ਬੀ ਲਾਉਣ ਦੇਊ। ਸਾਂਭ ਆਪਾਂ ਸਾਰੇ ਲੈਤੇ, ਜਿਹੜਾ ਬੀ ਸਰਕਾਰ ਕਹੂਗੀ ਉਹ ਬੀ ਲੱਗ ਜੂਗਾ। ਲੋ ਜੀ, ਸਰਦਾਰ ਜੀ ਆ ਗਏ ਨੇ ਜੀਰੀ ਵੱਢ ਕੇ, ਹੁਣ ਆਹ ਬੀ ਆ ਗਿਆ, ਇਹ ਪਾਉਣਾਗੇ ਆਪਾਂ ਸੁੱਕਣ। ਹੁਣ ਹੀ ਪਾਵਾਂਗੇ, ਤੜਕੇ ਪਾਵਾਂਗੇ ਤੇ ਇੱਕ ਰਾਤ ਰੱਖ ਕੇ ਪਾਇਆ ਸੀ।
ਉਹ ਪਰਲਾ ਰਾਤ ਦਾ ਪਿਆ ਭਰਿਆ, ਉਹ ਪਾ ਲਿਆ। ਇਹਨੂੰ ਕੱਲ੍ਹ ਨੂੰ ਪਾਣਾ।
ਇੰਨਾ ਕਿੰਨਾ ਕੁ ਹੈਗਾ?
ਦੋ ਗੱਟੇ ਹੋ ਪਏ ਨੇ ਪਰਾਂ।
ਚਾਰ ਗੱਟੇ ਨੇ?
ਹਾਂ।
ਅੱਛਾ ਜੀ, ਇੰਨਾ ਕੀ ਕਰਨਾ ਬੀ ਫਿਰ ਆਪਾਂ ਨੇ?
ਹਾਂ, ਆਹ ਪਾ ਦਿੰਦੇ ਉਧਰ। ਇਹਨੂੰ ਤੜਕੇ ਪਾ ਦਾਂਗੇ।
ਲੋ ਜੀ, ਇੱਕ ਬੀ ਤਾਂ ਇੱਥੇ ਤਾਂ ਪਈਆਂ ਤੇ ਬੋਰੀਆਂ ਉਧਰਲੇ ਘਰੇ ਵਗ ਗਏ ਵੀ ਵਿੱਚ ਬੀ ਨਾ ਰਲ ਜੇ, ਚਾਰ ਬੀ ਹੋ ਗਏ। ਆਹ ਪੀਲੀ ਊਸ਼ਾ ਇੱਥੇ ਪਈ ਤੀ ਜਿਹੜੀ 77 ਤੀ, ਚਾਰ ਬੀ ਹੋ ਗਏ, ਪੀਲੀ ਊਸ਼ਾ 77, ਪੰਜਾਬ ਨੰਬਰ 1 26। ਪਾਪਾ ਮੰਡੀ ਚੋਂ ਆਇਆ, ਹੁਣ ਝਾਰ ਲੱਗਦਾ ਗਾ, ਸ਼ਾਇਦ ਹੁਣ ਚਾਹ ਨਾ ਜਾਵੇ ਮੰਡੀ 'ਚ ਕਿਤੇ। ਲੋ ਜੀ, ਆਪਣੇ ਮੰਡੀ 'ਚ ਝਾਰ ਲੱਗਦਾ, ਚਾਹ ਧਰੀ ਹੈਗੀ ਤੇ ਸੁੱਖ ਨਾਲ ਖੇਤੀ ਵਾਲਿਆਂ ਦੇ ਘਰੇ ਤਾਂ ਨਹੀਂ ਪਤਾ ਲੱਗਦਾ ਹਨਾ। ਤੇ ਇਹ ਤਾਂ ਹੀ ਭੈਣਾਂ ਕਹਿੰਦੇ ਨੇ, ਭੈਣੇ ਤੁਸੀਂ ਇੰਨਾ ਦੁੱਧ ਕਾਹਤੋਂ ਰੱਖਦੇ ਹੋ ਘਰੇ? ਤੇ ਸਾਨੂੰ ਆਈਂ ਨਹੀਂ ਪਤਾ ਹੁੰਦਾ ਜੀ ਹਨਾ, ਕਿਹੜੇ ਵੇਲੇ ਕਦੋਂ ਪੰਜ ਸੱਤ ਬੰਦਿਆਂ ਦੀ ਚਾਹ ਨੂੰ ਫੋਨ ਆ ਜੇ ਹਨਾ, ਤਾਂ ਕਰਕੇ ਅਸੀਂ ਵੱਧ ਦੁੱਧ ਰੱਖਦੇ ਹਾਂ। ਤੇ ਇੱਕ ਭੈਣ ਕਹਿੰਦੀ ਸੀ, ਭੈਣੇ ਤੁਸੀਂ ਇੰਨਾ ਦੁੱਧ ਰੱਖਦੇ ਹੋ ਘਰੇ ਵੀ ਤੁਸੀਂ ਇੰਨਾ ਵਰਤ ਲੈਣੇ ਦੁੱਧ, ਕੁਛ ਦਹੀਂ ਲੱਸੀ ਹਨਾ, ਉਹ ਵੀ ਦਹੀਂ ਵੀ ਦੁੱਧ ਦੀ, ਲੱਸੀ ਵੀ ਦੁੱਧ ਦੀ ਬਣਦੀ ਹੈ ਤੇ ਬਾਕੀ ਚਾਹ ਵੀ ਦੁੱਧ ਦੀ ਬਣਦੀ ਹੈ। ਬਾਕੀ ਹਨਾ ਕੋਈ ਆਸ ਗੁਆਂਢ 'ਚ ਕੋਈ ਭੈਣ ਭਾਈ ਲੈਣ ਆ ਗਿਆ ਫਿਰ ਹਨਾ, ਬਸਦੇ ਘਰਾਂ 'ਚ ਐ ਨਹੀਂ ਕਿਹਾ ਜਾਂਦਾ ਵੀ ਸਾਡੇ ਦੁੱਧ ਹੈ ਨਹੀਂ ਜਾਂ ਥੋੜ੍ਹਾ, ਜਦੋਂ ਮੈਸਾਂ ਖੜੀਆਂ ਹੋਣ ਘਰੇ ਹਨਾ।
ਬਾਕੀ ਸਾਡੇ ਹੁਣ ਖੇਤੀ ਦਾ ਕਰਕੇ ਐ ਨਹੀਂ ਪਤਾ ਲੱਗਦਾ ਹੈਗਾ ਹਨਾ, ਕਿਹੜੇ ਵੇਲੇ ਵੀ ਕਦੋਂ ਕਹਿ ਦੇਣ ਵੀ ਜਾਂ ਮੰਡੀ 'ਚ ਜਾਂ ਖੇਤ ਜਾਂ ਕੋਈ ਆ ਜੇ ਹਨਾ, ਕੋਈ ਯੂਨੀਅਨ ਵਾਲਾ, ਕੋਈ ਹੋਰ ਹਨਾ, ਕੋਈ ਵੀ ਆ ਸਕਦਾ ਗਾ। ਤੇ ਕੋਈ ਜਿਵੇਂ ਹੁਣ ਆ ਬਾਬੇ ਨੇ ਬੋਰੀਆਂ ਧਰਨ ਵਾਲੇ ਹਨਾ, ਜਿਵੇਂ ਲੌਂਗੋਵਾਲ ਤੋਂ ਨੇ ਜਾਂ ਕੋਈ ਹੋਰ ਨੇ ਗੁਰੂ ਘਰ ਵਾਲੇ, ਜੇ ਬੋਰੀਆਂ ਧਰਨ ਆ ਜਾਣ, ਫਿਰ ਅਸੀਂ ਕਹਿ ਦਿੰਦੇ ਬਾਬਾ ਜੀ ਚਾਹ ਪਾਣੀ, ਫਿਰ ਜੇ ਉਹਨਾਂ ਨੂੰ ਲੋੜ ਹੁੰਦੀ ਹੈ ਫਿਰ ਕਹਿ ਦਿੰਦੇ ਨੇ ਭਾਈ ਬਣਾ ਲਓ ਚਾਹ। ਜਿਵੇਂ ਉਹਦੇ ਲੌਂਗੋਵਾਲ ਵਾਲੇ ਬੋਰੀਆਂ ਧਰਨ ਆ ਗਏ ਸੀਗੇ, ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਚਾਹ ਦਾ ਟਾਈਮ ਆ? ਕਹਿੰਦੇ ਹਾਂ ਭਾਈ ਪੀਵਾਂਗੇ। ਫਿਰ ਪੰਜ ਛੇ ਜਣੇ ਸੀ, ਉਹਨਾਂ ਨੇ ਚਾਹ ਪਿਆਈ ਹਨਾ। ਫਿਰ ਜਦੋਂ ਆਪਣੇ ਕੋਲੇ ਦੁੱਧ ਨਾ ਹੋਵੇ, ਫਿਰ ਆਪਾਂ ਥੋੜਾ ਰੱਖੀਏ, ਫਿਰ ਆਪਾਂ ਨੂੰ ਐ ਹੁੰਦਾ ਵੀ ਚਾਹ ਨੂੰ ਕਹਿਣਗੇ ਹਨਾ। ਤੇ ਜਦੋਂ ਖੁੱਲ੍ਹਾ ਜਿਹਾ ਦੁੱਧ ਹੁੰਦਾ, ਫਿਰ ਆਪਾਂ ਭੱਜ ਕੇ ਕਹਿਣਾ ਬਾਬਾ ਜੀ ਚਾਹ ਬਣਾਈਏ, ਬਹਿ ਜਾਓ 2 ਮਿੰਟ ਲਪੈਣੇ ਆ ਹਨਾ, ਬਹਿ ਜਾਓ, ਆਪਾਂ ਬਣਾਉਣੇ ਆਂਗੇ। ਲੋ ਜੀ, ਆਪਣੀ ਬਣਦੀ ਹੈ ਚਾਹ ਤੇ ਮੰਡੀ 'ਚ ਲੱਗਦਾ ਝਾੜ। ਤੇ ਸਬਜ਼ੀ ਆਪਾਂ ਨੇ ਕੱਟ ਲਈ ਹੈ, ਤੇ ਸਬਜ਼ੀ ਆਪਾਂ ਕੱਟ ਲਈ ਹੈ। ਰੌਲਾ ਜੀਰੀ ਦਾ ਪੈ ਰਿਹਾ, ਬੀਆਂ ਦਾ। ਲੋ ਜੀ, ਇੱਧਰ ਆਪਣੀ ਸਬਜ਼ੀ ਧਰੀ ਹੋਈ ਹੈ, ਚੌਲੇ ਫਲੀ ਆਲੂ ਭੁੱਜਦਾ ਹੈ, ਆਪਾਂ ਇਹ 'ਚ ਕੁਛ ਨਹੀਂ ਪਾਇਆ, ਤੇਲ ਦੇ ਵਿੱਚ ਭੁੰਨ ਰਹਾਂਗੇ, ਸੁੱਕੀ ਸਬਜ਼ੀ ਬਣੂਗੀ ਨਾ। ਬੀ ਪਾ ਦਿੱਤਾ, ਚਾਰ ਬੀ ਰੱਖੇ ਨੇ ਤੇ ਅੱਗੇ ਤਿੰਨ ਰੱਖਦੇ ਹੁੰਦੇ ਆ ਨਾ, ਐਤਕੀਂ ਇੱਕ ਵੱਧ ਆ। ਪੰਜਾਬ ਨੰਬਰ 1 ਆ ਜਿਹੜਾ, ਉਹ ਵੱਧ ਆ ਹਨਾ ਕੱਲਾ। ਤੇ ਬੀ ਸੁੱਕਣਾ ਪਾਤਾ, ਇੱਕ ਸਾਂਭਤਾ, ਦੋ ਉਧਰ ਬੀ ਨੇ, ਦੋ ਇੱਧਰ ਨੇ, ਫਿਰ ਵਿੱਚ ਰਲਦੇ ਨੇ ਹਨਾ ਜੀ, ਪੈਰਾਂ ਨਾਲ ਹੀ ਰਲਦਾ ਗਾ। ਤੇ ਫਿਰ ਜਦੋਂ ਇੱਕ ਬੀ ਸੁੱਕਣਾ ਪਾਉਂਦੇ ਆ, ਬਾਹਰਲੇ ਵਿਹੜੇ 'ਚ ਹੀ ਪਾਉਣਾ ਤੇ ਡਾਉਣਾ ਸੌਖਾ, ਤੇ ਇੱਧਰ ਸਾਰਾ ਘਰ ਭਰੂ ਡਾਉਣ।
ਮੈਨੂੰ ਐ ਜੀ ਉਹ ਉੱਥੇ ਪਾਵਾਂਗੇ, ਚੱਕ ਕੇ ਬੱਲੀ ਉੱਥੇ ਲੈ ਜਾਵਾਂਗੇ ਡਾਉਣ ਵੇਲੇ।
ਚੱਕਣਾ ਤਾਂ ਪਊਗਾ ਜੀ ਜੋ ਡਾਵਾਂਗੇ। ਤੁਸੀਂ ਤਾਂ ਕਿਆ ਖਬਰ ਕਿਹੜੇ ਖੇਤ ਕਣਕ ਬੀਜੋਗੇ ਜਦੋਂ ਮੈਂ ਡਾਊਂਗੀ। ਹੁਣ ਤਾਂ ਕੱਲੀ ਨੂੰ ਡਾਉਣਾ ਪਊਗਾ। ਲੂਣ ਮਿਰਚ ਪਾ ਕੇ ਆਪਾਂ ਕਰ ਦਿਆਂਗੇ ਕੰਮ। ਮੱਝਾਂ ਮੁੱਝਾਂ ਬੰਨ੍ਹਣ ਵਾਲੀਆਂ ਪਈਆਂ ਨੇ, 2:45 ਹੋ ਗਏ। ਤੇ ਮੱਝਾਂ ਬੰਨ੍ਹਦੇ ਨੇ, ਸੁਖਮਨ ਹੋਰੀਆਂ ਚਾਹ ਕਰਦੇ ਆ, 3:30 ਵਜੇ ਆਉਣਗੀਆਂ ਸੁਖਮਨ ਹੋਰੀਆਂ। ਬਾਕੀ ਹਨਾ ਵੀ ਝਾੜ ਵੀ ਸਾਡੇ ਜਿਹੜੇ 5 ਕਿੱਲੇ ਵੱਢੇ ਨੇਗੇ, ਉਹਨਾਂ ਚੋਂ ਨਿਕਲਿਆ 70 ਮਣਾ। ਕਿੱਥੇ ਉਹਨਾਂ ਚੋਂ ਨਿਕਲਦੀ ਹੁੰਦੀ ਸੀ 92 ਮਣਾ ਕਿੱਲਾ, ਕਿੱਥੇ ਨਿਕਲੀ ਹੈ 70 ਮਣਾ, 22 ਮਣ ਕਿੱਲੇ ਦੀ ਘੱਟ ਹੋਈ ਹੈ ਸਾਡੇ ਜੀਰੀ। ਤੇ ਸਾਰੇ ਵਾਹਣ ਮਗਰ ਆਏ ਸਾਲ ਸਾਡੀ 20 ਕਿੱਲੇ ਹੁੰਦੇ ਨੇ ਵਾਹਣ ਦੇ, 20 ਕਿੱਲਿਆਂ 'ਚ 13 ਲੱਖ ਦੀ ਕਣਕ ਹੋ ਜਾਣੀ, 13.5 ਲੱਖ ਦੀ।
ਕਣਕ ਨਹੀਂ।
ਜੀਰੀ। ਐਤਕੀਂ ਮਤਲਬ ਸਾਰੀ 11 ਲੱਖ ਦੀ ਮਸਾਂ ਹੋਊ ਹਨਾ।
ਦੇਖੋ, ਹੋਏ ਤੋਂ ਜਾਣੀ ਹੈ ਕਿੰਨੀ ਹੁੰਦੀ ਹੈ।
ਹੋਏ ਤੋਂ ਜਾਣੀ ਹੈ, ਬਾਕੀ ਤੁਹਾਨੂੰ ਫੇਰ ਦੱਸਾਂਗੇ। ਜਿਹੜੇ ਇੱਕ ਖੇਤ ਦੀ ਵੀ ਵੱਢ ਲਈ, 50,000 ਦਾ ਘਾਟਾ ਸਿੱਧਮ ਸਿੱਧਾ ਪੈ ਗਿਆ, 50-55 ਹਜ਼ਾਰ ਦਾ। ਕੋਈ ਗੱਪ ਮਾਰੀ ਜਾਓ ਵੀ ਸਾਡੀ 80 ਮਣੇ ਦੀ ਹੈ, ਸਾਡੀ 100 ਮਣੇ ਦੀ ਹੈ, ਸਾਡੀ ਤਾਂ 70 ਮਣੇ ਨਿਕਲੀ ਹੈ, ਜਿਹੜੇ ਖੇਤ 'ਚ 92 ਮਣੇ ਨਿਕਲਦੀ ਤੀ। ਮੰਡੀ 'ਚ ਪਾਪਾ ਜੀ ਕਹਿੰਦੇ ਬੁਰਾ ਹਾਲ ਆ, ਕਿਸੇ ਦੀ 50 ਮਣ, 60 ਮਣ, 65 ਮਣ, ਕਿਸੇ ਦੀ 40 ਮਣ, ਕਿਸੇ ਦੀ 45 ਮਣ ਕਿੱਲੇ ਦੀ ਐਂ ਨਿਕਲੀ ਹੈ। ਇੱਧਰਲੇ ਖੇਤ ਵਾਲੀ ਜੀਰੀ ਅੱਜ ਵੱਢੀ ਆ, ਦੇਖੋ ਕਹੇ ਜਿਹੇ ਰੰਗ ਲਿਆਊਗੀ, ਕੰਡੇ ਤੇ ਚੜ੍ਹੇ ਤੋਂ ਪਤਾ ਲੱਗੂਗਾ। ਚਿੰਤਾ ਦਾ ਵਿਸ਼ਾ ਹੀ ਆ, ਜਦੋਂ 15 ਦਿਨ ਤੋਂ ਹੋਈ ਨਹੀਂ ਦਿਸੀ ਵੀ ਕਿੱਥੇ ਹੈਗੀ, ਡੁੱਬੀ ਰਹੀ ਹੈ ਪਾਣੀ 'ਚ। 8 ਦਿਨ ਤਾਂ ਜਮੀ ਨਹੀਂ ਦਿਸੀ, ਫੇਰ ਇੰਨੀ ਨੀਕ ਦਿਸਣ ਲੱਗ ਗਈ, ਨੀਕ ਜਿਹੜਾ ਪਾਣੀ ਖੜਾ ਤੇ ਉਹ ਹੌਲੀ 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 ਸੁੱਕਿਆਗਾ, ਨਿਕਲਿਆਗਾ, ਉਹ ਵਿਚਾਰੀ ਉਹਨੂੰ ਪਾਣੀ ਦੀ ਮਾਰ ਪੈ ਗਈ। ਤੇ ਆਪਾਂ ਤਾਂ ਐ ਨੀ ਰੋਂਦੇ ਆਂ, ਜੀਰੀ ਥੋੜ੍ਹੀ ਹੋਈ ਆ, ਜਿੱਧਰ ਕਣਕ ਵੀ ਨਹੀਂ ਬੀਜਦੀ, ਖਾਣਗੇ ਰੋਟੀ ਤਾਂ ਰੱਬ ਢਿੱਡ ਤਾਂ ਉਹਨਾਂ ਦਾ ਵੀ ਭਰੂਗਾ। ਆਪਾਂ ਤਾਂ ਆਏ ਹੋਏ ਬੈਠੇ ਹਨਾ ਵੀ ਆਪਣੇ ਕਣਕ ਜੀਰੀ ਥੋੜ੍ਹੀ ਹੋਈ, ਉਹ ਕੀ ਕਰਨ, ਨਾ ਜੀਰੀ ਹੋਈ ਹੈ, ਨਾ ਮੂਹਰੇ ਕਣਕ ਵੀ ਨਹੀਂ ਬੀਜੀ ਜਾਣੀ, ਜਿਹੜਾ ਵਾਹਣ ਵੀ ਨਹੀਂ ਪਤਾ ਵੀ ਕਿੱਥੇ ਕਿਹੜੀ ਵੱਟ ਕਿੱਥੇ ਦੀ ਕਿਹੜੀ ਕਿੱਥੇ ਆ, ਹਨਾ। ਤੇ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ, ਵਾਹਿਗੁਰੂ ਵੀ ਆਪਾਂ ਨੂੰ ਜਿਹੜਾ ਦਿੱਤਾ ਹੈ, ਤੇਰਾ ਬਹੁਤ ਬਹੁਤ ਧੰਨਵਾਦ। ਧੰਨਵਾਦ ਨਹੀਂ ਕਰਦੇ ਵਾਹਿਗੁਰੂ ਦਾ, ਕਦਰ ਨਹੀਂ ਕਰਦੇ ਜਿਹੜੀ ਚੀਜ਼ ਆਪਣੇ ਕੋਲ ਹੈਗੀ ਹੈ, ਚਾਹੇ ਮਾਂ ਹੈ ਚਾਹੇ ਪਿਓ ਆ, ਆਪਾਂ ਜਿਉਂਦੇ ਜੀ ਉਹਦੀ ਕਦਰ ਨਹੀਂ ਕਰਦੇ। ਜਦੋਂ ਮਰ ਜਾਂਦੇ ਆ, ਫਿਰ ਮਰ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹਾਏ ਮੇਰੇ ਬਾਪੂ ਹੁੰਦਾ, ਹਾਏ ਮੇਰੀ ਬੇਬੇ ਹੁੰਦੀ। ਜਿਉਂਦੇ ਜੀ ਆਪਾਂ ਕਦਰ ਨਹੀਂ ਕਰਦੇ। ਆਈਂ ਆਪਣੀ ਚੀਜ਼ਾਂ ਦੀ ਹੈ, ਆਪਾਂ ਜਦੋਂ ਹੁੰਦੀ ਆ ਆਪਣੇ ਕੋਲ ਆਪਾਂ ਕਦਰ ਨਹੀਂ ਕਰਦੇ, ਜਦੋਂ ਆਪਣੇ ਥੋੜ੍ਹੀ ਹੁੰਦੀ ਆ ਜਾਂ ਹੁੰਦੀ ਨਹੀਂ, ਆਪਾਂ ਦੂਜੇ ਕੰਨੀ ਝਾਕਦੇ, ਹਾਏ ਆਹ ਚੀਜ਼ ਆ ਉਹਨਾਂ ਦੇ, ਕਦਰ ਕਰੀਏ ਹਨਾ। ਜੇ ਆਪਾਂ ਕਦਰ ਕਰੋ, ਕਦਰ ਕਰਨੀ ਸਿੱਖੋ। ਲੋ ਜੀ, ਆਪਾਂ ਇੰਨੀਆਂ ਗੱਲਾਂ ਸੁਣਾ ਦਿੱਤੀਆਂ ਨੇ, ਤੁਸੀਂ ਦੱਸਿਓ ਬਾਕੀ ਤੁਹਾਡਾ ਝਾੜ ਕਿਵੇਂ ਰਿਹਾ। ਸਾਡਾ ਤਾਂ ਮੰਦਾ ਹਾਲ ਹੀ ਹੈ ਝਾੜ ਦਾ ਐਤਕੀਂ। ਵਾਹਿਗੁਰੂ ਜਿੰਨੀ ਵੀ ਜੀਰੀ ਹੋਈ ਆ ਹਨਾ, ਬੱਚਿਆਂ ਨੂੰ ਤੰਦਰੁਸਤੀ ਰੱਖੇ, ਜਿਹੜੇ ਪੈਸੇ ਆਉਣਗੇ ਸਹੀ ਸਲਾਮਤ ਲੱਗਣ, ਬਿਮਾਰੀਆਂ ਤੇ ਨਾ ਲੱਗਣ। ਬਹੁਤ ਔਖੀ ਆ ਹਨਾ ਕਮਾਈ ਕਰਨੀ ਜੱਟ ਦੀ, ਪਰ ਜੂਨ ਬਹੁਤ ਮਾੜੀ ਹੈ। ਥੋੜ੍ਹੀ ਜਿਹੀ ਪਾ ਦੇਣੀ ਕਾਲੀ ਮਿਰਚ, ਕਿਉਂਕਿ ਵਿੱਚ ਆਲੂ ਪਾਏ ਹੋਏ ਨੇ ਹਨਾ, ਆਲੂ ਚ ਬੈ ਮੰਨੀ ਜਾ ਰਹੀ ਹੈਗੀ। ਆਪਾਂ ਇਹਨੂੰ ਸਲੋ ਸਲੋ ਤੇ ਹੁਣ ਪਕਾਵਾਂਗੇ। ਹੁਣ ਆਪਾਂ ਬੰਨ੍ਹ ਕੇ ਆਉਣੇ ਆਗੇ ਆਪਣੀਆਂ ਮੱਝਾਂ।
ਸੁੱਕੀ ਸਬਜ਼ੀ ਬਣੂਗੀ। ਲੋ ਜੀ, ਆਪਣੀ ਸਬਜ਼ੀ ਬਣ ਗਈ ਆ, ਮੱਝਾਂ ਬੰਨ੍ਹ ਦਿੱਤੀਆਂ ਨੇ ਤੇ ਸਰਦਾਰ ਜੀ ਉਹ ਟੂਟੀ ਲੋਟ ਕਰਦੇ ਨੇਗੇ। ਟੈਂਕੀ ਪਤਾ ਨਹੀਂ ਕਿਉਂ ਖਾਲੀ ਹੋ ਜਾਂਦੀ ਹੈ ਛੇਤੀ ਕੀ, ਉਹ ਠੀਕ ਕਰਦੇ ਨੇਗੇ। ਤੇ ਮੈਂ ਲਾ ਕੇ ਆਈ ਆ ਕੈਂਪਰ ਪਾਣੀ ਵਾਲਾ, ਭਰ ਜੂ, ਉਹ ਚੱਕ ਲਿਆਉਂਗੀ। ਉਧਰ ਧਰੀ ਹੋਈ ਆ ਸੁਖਮਨ ਹੋਰਾਂ ਦੀ ਚਾਹ, ਉਹ ਨਾ ਨਿਕਲ ਜੇ। ਹੁਣ ਆਉਣ ਵਾਲੀਆਂ ਨੇ ਬਸ, ਉਹਨਾਂ ਦੀ ਚਾਹ ਧਰ ਰੱਖੀ ਹੈਗੀ। ਸਰਦਾਰ ਜੀ ਲਾਉਂਦੇ ਨੇ ਗੇਟ ਵਾਲੇ ਇੱਥੇ। ਪਤਾ ਨਹੀਂ ਸਾਡਾ ਟੈਂਕੀ ਨੂੰ ਕੀ ਪ੍ਰੋਬਲਮ ਪੈ ਗਈ, ਉਹ ਟੇਕਦੇ ਨੇਗੇ, ਟੈਂਕੀ ਖਾਲੀ ਹੋ ਜਾਂਦੀ ਹੈ। ਕਈ ਦਿਨਾਂ ਦੀ ਹੋ ਰਹੀ ਹੈ, ਬਸ ਘੋਲ ਕਰ ਰਹੀ ਸੀ। ਹਜੇ ਦੁੱਧ ਤੋਂ ਮਲਾਈ ਮਲੂਈ ਲਾਹੁਣ ਵਾਲੀ ਪਈ ਹੈਗੀ। ਤੇ ਚਾਹ ਮੈਂ ਇਹ 'ਚ ਦੁੱਧ ਵਾਲੇ ਤੋਂ ਸੁੱਕੀ ਧਰ ਲਈ ਹੈ, ਥੋੜ੍ਹੀ ਜਿਹੀ ਬਣਾਉਣੀ ਸੀ, ਦੋ ਗਲਾਸ। ਤੇ ਮੈਂ ਕਿਹਾ ਲਿਆਉਂਦੇ ਨੂੰ ਬਣ ਜੂ। ਭੁੱਲ ਗਈ ਮੈਂ ਧਰ ਕੇ, ਗੱਲਾਂ ਲੱਗ ਗਈ ਮਾਰਨ। ਤੇ ਮੈਂ ਪਾਣੀ ਦਾ ਕੈਂਪਰ ਭਰ ਜੂਗਾ। ਜਦੋਂ ਮੈਂ ਦੇਖਿਆ ਪਾਣੀ ਵੀ ਨਹੀਂ ਸੀ ਹੈਗਾ। ਮੈਂ ਫਿਰ ਆ ਕੇ ਪਾਣੀ ਮੰਗਣਗੀਆਂ ਹਨਾ। ਮਾਵਾਂ ਨੂੰ ਤਾਂ ਹੁੰਦਾ ਹੀ ਆ ਵੀ ਬੱਚੇ ਆਉਂਦਿਆਂ ਨੂੰ ਆਹ ਚੀਜ਼ ਹਾਜ਼ਰ ਚਾਹੀਦੀ ਆ, ਆਹ ਚੀਜ਼ ਹਾਜ਼ਰ ਚਾਹੀਦੀ ਆ। ਸਵੇਰ ਦੇ ਗਏ ਨੇ ਭੁੱਖੇ ਹਨਾ। ਅੱਜ ਤਾਂ ਮੂੰਹ ਜਿਹਾ ਮਾਰਦਾ ਲੱਗਦਾ, ਦੇਖੀ ਸੰਗਲ ਨੂੰ ਹਨਾ।
ਉਹਦੇ ਖੰਡ ਪਾਉਣ ਵਾਲੀ ਹੈ ਮੂੰਹ 'ਚ।
ਖੰਡ ਪਾਉਣੀ ਆ ਮੈਂ ਤੇ ਬੀਬੀ ਰਾਜੀ ਵਾਲੀ ਕਹਿੰਦੀ ਖੰਡ ਪਾ ਦਿਓ ਮੂੰਹ 'ਚ, ਕਹਿੰਦੀ ਆਪੇ ਚੁੰਘਣ ਲੱਗ ਜੂ। ਹੁਣ ਅੱਜ ਮੂੰਹ ਜਿਹਾ ਮਾਰਦਾ ਉਹਦੇ ਕਹੇ ਤੋਂ ਮੈਂ ਅਸੀਂ ਰਾਤ ਖੰਡ ਪਾਤੀ। ਉਹੀ ਗੱਲ ਆ ਹਨਾ, ਉਹਨਾਂ ਦੀ ਸਾਰੀ ਉਮਰ ਲੰਘ ਗਈ ਇਹ ਕੁਛ 'ਚ ਹਨਾ। ਤੇ ਅੱਜ ਸੰਗਲ ਨੂੰ ਮੂੰਹ ਮਾਰਦਾ ਅੱਜ ਤਾਂ। ਅੱਗੇ ਤੇ ਜਮੀ ਮਾਰਿਆ ਹੋਇਆ, ਅੱਖਾਂ ਮੀਚ ਕੇ ਐਂ ਪਿਆ ਰਹਿੰਦਾ, ਐਂ ਪਿਆ ਰਹਿੰਦਾ, ਨਾ ਤਾਂ ਇਹ ਖਾਂਦਾ ਨਾ ਪੀਂਦਾ। ਸਾਡੇ ਤਾਂ ਕੱਟੀਆਂ ਆਥਣ ਨੂੰ ਪਾਣੀ ਪੀਣ ਲੱਗ ਗਈਆਂ ਤੀਆਂ ਆਹ ਕੱਟੀਆਂ। ਵਾਹਿਗੁਰੂ ਦੀ ਬਹੁਤ ਕਿਰਪਾ ਹਨਾ। ਤੇ ਦਸਾਂ ਨੌਹਾਂ ਦੀ ਇੱਕ ਵੀ ਕਿਰਤ ਕਮਾਈ ਦਾ ਕੋਈ ਡਰ ਨਹੀਂ ਹੈਗਾ ਆਪਦੇ ਘਰੇ। ਤੇ ਕੰਮ ਕਰਦੇ ਆਂ, ਚੰਗਾ ਕੰਮ ਕਰਦੇ ਆਂ, ਚੰਗਾ ਖਾਂਦੇ ਆਂਗੇ। 4 ਵੱਜ ਚੁੱਕੇ ਨੇ, 4:15, ਤੇ ਆਪਾਂ ਨੇ ਕੰਮ ਧੰਦਾ ਕਰ ਲਿਆ। ਬਸ 10 ਕੁ ਮਿੰਟਾਂ ਨੂੰ ਆਪਾਂ ਚੋਣਾ ਜੀ ਧਾਰਾਂ। ਮੈਂ 4:40 ਤੇ ਚੋਣ ਜਾਂਦੀ ਹੁੰਦੀ ਹਾਂ ਧਾਰਾਂ, ਸਵੇਰੇ ਵੀ 4:40 ਤੇ ਜਾਂਦੀ ਹੁੰਦੀ ਹਾਂ ਚੋਣ, ਇਹੋ ਜਿਹੇ ਵੇਲੇ ਵੀ। ਕਿਉਂਕਿ ਸੁੱਖ ਨਾਲ ਵੀ ਉਹ ਕੱਟਰੂ ਜੇ ਨੂੰ ਬਾਹਲਾ ਪੰਧੋਲ, ਮੱਝ ਤਾਂ ਵਿਚਾਰੀ ਕੁਛ ਨਹੀਂ ਕਹਿੰਦੀ, ਕੱਟਰੂ ਨੂੰ ਨਾ ਬਾਹਲਾ ਪੰਧੋਲ ਪੰਧੋਲ ਕੇ ਦੁੱਧ ਪਿਆਉਣਾ ਪੈਂਦਾ, ਉਹ ਟਾਈਮ ਲਵਾ ਦਿੰਦੇ ਨੇਗੇ, ਤਾਂ ਕਰਕੇ ਸੁਨੇਹਾ ਜਾਣਾ ਪੈਂਦਾ ਹੈ ਨਾ। ਤੇ ਕਵੇਲੇ ਜਾ ਕੇ ਫਿਰ ਉਹਦਾ ਕੰਮ ਲੋਟ ਨਹੀਂ ਹੁੰਦਾ। ਫਿਰ ਇੱਕ ਆਥਣ ਵੇਲੇ ਮੱਖੀਆਂ ਬਾਹਲੀਆਂ ਸਤਾਉਂਦੀਆਂ ਨੇ ਮੱਝਾਂ ਨੂੰ, ਧਾਰਾਂ ਵੇਲੇ ਫਿਰ ਲੱਤਾਂ ਪੂੰਛਾਂ ਮਾਰੀਆਂ ਨੇ, ਜਦੋਂ ਆਪਾਂ ਸੁਨੇਹਾ ਧਾਰਾਂ ਕੱਢ ਲੈਣੇ, ਸੁਨੇਹਾ ਤਾਂ ਮੱਖੀਆਂ ਹੁੰਦੀਆਂ ਨੇ, 5:30 ਵਜੇ ਤੋਂ ਬਾਅਦ ਮੱਖੀਆਂ ਹੋ ਜਾਂਦੀਆਂ ਨੇ। ਇਸ ਕਰਕੇ ਆਪਾਂ ਧਾਰਾਂ ਸੁਨੇਹਾ ਕੱਢਦੇ ਹਾਂ, ਸਵੇਰੇ ਵੀ ਸੁਨੇਹਾ ਕੱਢ ਦਿਆਂਗੇ। ਤੇ ਸੁਨੇਹਾ ਫਿਰ ਸਵੇਰੇ ਦਿਨ ਚੜ੍ਹੇ ਤੋਂ ਆਉਂਦੀਆਂ ਨੇ ਮੱਖੀਆਂ, ਇਹੋ ਜਿਹੇ ਵੇਲੇ ਹਨੇਰੇ ਤੇ ਆਉਂਦੀਆਂ ਨੇ ਮੱਖੀਆਂ, ਪਤਾ ਨਹੀਂ ਕੀ ਕਾਰਨ, ਮੱਖ ਜੀ ਆ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਬਹੁਤ ਸੋਹਣਾ ਦਿਨ ਚੜ੍ਹਿਆ ਸੀ, ਬਹੁਤ ਸੋਹਣਾ ਕੰਮ ਨਿਬੜਿਆ ਸੀ, ਬਹੁਤ ਸੋਹਣਾ ਦਿਨ। ਜਿਵੇਂ ਆਪਣਾ ਦਿਨ ਵਧੀਆ ਲੰਘਿਆ ਗਾ, ਉਵੇਂ ਆਪਣੀ ਰਾਤ ਵਧੀਆ ਲੰਘੇ। ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈਗੀ, ਜਿੰਨੀ ਕੁ ਆਪਣੀ ਜ਼ਿੰਦਗੀ ਹੈ ਸਹੀ ਤਰੀਕੇ ਨਾਲ ਜੀ ਲਈਏ ਆਪਾਂ, ਹਨਾ। ਤੇ ਆਪਾਂ ਇੱਥੇ ਜ਼ਿੰਦਗੀ ਜਿਉਣ ਆਏ ਆਂ, ਦਿਨ ਕੱਟੀਆਂ ਕਰਨ ਨਹੀਂ ਆਏ ਹੈਗੇ, ਹਨਾ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਦੁੱਖਾਂ ਬਿਮਾਰੀਆਂ ਤੋਂ ਬਚਾ ਕੇ ਰੱਖੇ ਬਸ। ਹੋਰ ਤਾਂ ਸਾਰਾ ਘਾਟਾ ਵਾਧਾ ਪੂਰਾ ਹੋ ਜਾਂਦਾ, ਜਿਹੜੀ ਢਿੱਲ ਮੱਠ ਆ ਨਾ, ਉਹ ਬਹੁਤ ਔਖਾ ਕਰਦੀ ਹੈਗੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਮੇਰੀਆਂ ਭੈਣਾਂ, ਵੀਰ, ਬੱਚੇ ਬਿਨ ਸਬਸਕ੍ਰਾਈਬ ਕਰੇ ਆਪਣਾ ਚੈਨਲ ਦੇਖਦੇ ਨੇਗੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੱਧ ਤੋਂ ਵੱਧ ਸਪੋਰਟ ਭੈਣਾਂ ਕਰ ਰਹੀਆਂ ਨੇ, ਅੱਗੇ ਵੀ ਕਰੋ ਜੀ, ਹਨਾ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।